ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਸਾਰੇ ਠੀਕ ਠਾਕ ਜੀ? ਲਓ ਜੀ, ਅੱਜ ਆਪਾਂ ਚੱਲੇ ਆ ਆਪਣੇ ਦੋਸਤ ਨੂੰ ਮਿਲਣ ਨਵੇਂ ਸ਼ਹਿਰ ਸ਼ਹੀਦ ਭਗਤ ਸਿੰਘ ਨਗਰ ਨੂੰ। ਵਿਆਹ ਹੋਇਆ ਸੀ, ਵਿਆਹ ਦਾ ਸੱਦਿਆ ਸੀ ਮੁੰਡੇ ਨੇ, ਵਿਆਹ ਤੇ ਜਾ ਨਹੀਂ ਹੋਇਆ। ਤਾਂ ਹੁਣ ਮੈਂ ਕਿਹਾ ਨਾਲੇ ਵਿਆਹ ਦੀਆਂ ਵਧਾਈਆਂ ਦੇ ਆਈਏ ਤਾਂ ਨਾਲੇ ਮਿਲ ਆਉਂਦੇ ਆ ਜਾ ਕੇ। ਤਾਂ ਨਾਲ ਚੱਲਿਆ ਆਪਣੇ ਪੱਕੇ ਕਵੈਤ ਵਾਲੇ ਆਹ ਦੇ ਅਮਨ ਸਿੰਘ ਸਿੱਧੂ ਹੁਣੀ।
ਹਾਂਜੀ, ਕਿੱਦਾਂ ਜੀ ਸਾਰੇ?
ਤਾਂ ਇਹ ਵੀ ਆਪਣੇ ਨਾਲ ਚੱਲੇ ਆ। ਤਾਂ ਉਹ ਮੁੰਡਾ ਵੀ ਸਾਡੇ ਨਾਲ ਕੁਵੈਤ ਵਿੱਚ ਹੀ ਹੁੰਦਾ ਸੀਗਾ। ਤਾਂ ਉਹਨੂੰ ਫੋਨ ਫਾਨ ਕੀਤਾ ਸੀਗਾ, ਕਹਿੰਦਾ ਆ ਜਾਓ। ਪਹਿਲਾਂ ਤਾਂ ਦੋ ਬਿਜੀ ਨਹੀਂ ਸੀ, ਬਿਜੀ ਸੀਗਾ ਜਿੱਦਾਂ ਦੋ ਤਿੰਨ ਦਿਨ ਉਹ। ਤਾਂ ਸਾਡਾ ਪਹਿਲਾਂ ਪ੍ਰੋਗਰਾਮ ਬਣਦਾ ਸੀਗਾ ਜਾਣ ਦਾ, ਤਾਂ ਉਹ ਕਹਿੰਦਾ ਨਾ ਆਇਓ ਅੱਜ, ਜਿੱਦਾਂ ਵੀ ਮੈਂ ਬਿਜੀ ਆ, ਬਲੈਤੀ ਬਲੂਤੀ ਆਏ ਸੀਗੇ ਜਿੱਦਾਂ ਉਹਨਾਂ ਦੇ। ਤਾਂ ਅੱਜ ਉਹਦਾ ਫੋਨ ਆਇਆ, ਕਹਿੰਦਾ ਆ ਜਾਓ ਵੀ ਫ੍ਰੀ ਅੱਜ। ਅੱਜ ਚ ਬਣਿਆ ਪਲਾਨ ਸਾਡਾ, ਚੱਲੇ ਆ ਹੁਣ ਅਸੀਂ। ਬਾਕੀ ਤੁਹਾਨੂੰ ਜਾਂਦੇ ਜਾਂਦੇ ਦੱਸਦੇ ਆ ਹੋਰ ਜਿੱਦਾਂ ਜਿੱਦਾਂ ਜਿੱਥੇ ਜਿੱਥੇ ਸਾਡੀ ਸਟੇ ਹੋਊਗੀ ਜਾਂ ਕੁਛ ਵੀ ਹੋਊਗਾ ਉੱਥੇ ਦਾ। ਲੋ ਟ੍ਰੈਫਿਕ ਦੇਖੋ ਤੁਸੀਂ ਫਿਲੌਰ ਵਿੱਚ ਟ੍ਰੈਫਿਕ ਆ, ਮੇਨ ਰੋਡ ਆ ਜਿਹੜਾ ਲੁਧਿਆਣੇ ਤੋਂ ਜਲੰਧਰ ਨੂੰ ਜਾਂਦਾ। ਟ੍ਰੈਫਿਕ ਦੇਖੋ ਤੁਸੀਂ ਇਹਦੇ ਤੇ ਕਿੰਨੀ ਆ। ਪਤਾ ਨਹੀਂ ਤਾਂ ਗੱਡੀਆਂ ਹੀ ਇੰਨੀਆਂ ਵਧੀ ਜਾਂਦੀਆਂ ਆ, ਪਤਾ ਨਹੀਂ ਕੀ ਚੱਕਰ ਆ, ਪਤਾ ਰੋਡ ਘਟੀ ਜਾਂਦੇ ਆ। ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਕਾਹਤੇ ਇੰਨੀ ਟ੍ਰੈਫਿਕ ਹੋਈ ਜਾਂਦੀ ਆ। ਦੇਖੋ ਟ੍ਰੈਫਿਕ ਕਿਸੇ ਪਾਸੇ ਕੋਈ ਕੋਈ ਮੋਟਰਸਾਈਕਲ ਕਿਸੇ ਪਾਸੇ ਲਿਆ ਕੇ ਫਸਾ ਲੈਂਦਾ ਪੁੱਠਾ ਸਿੱਧਾ, ਕੋਈ ਆਟੋ ਵਾਲਾ ਵਿੱਚ ਲਿਆ ਕੇ ਫਸਾ ਲੈਂਦਾ ਕਿਸੇ ਪਾਸਿਓਂ, ਕੋਈ ਗੱਡੀ ਕਿਸੇ ਪਾਸੋਂ ਲਿਆ ਕੇ ਫਸਾ ਲੈਂਦਾ। ਕੋਈ ਸਮਝ ਨਹੀਂ ਲੱਗਦੀ ਟ੍ਰੈਫਿਕ ਦੀ। ਲਓ ਜੀ ਦੇਖੋ ਫਿਲੌਰ ਵਿੱਚ ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ, ਤਾਂ ਹੱਲੇ ਤੱਕ ਜਾਮ ਦੇਖੋ ਤੁਸੀਂ ਕਿੰਨਾ ਹੈ। ਪਤਾ ਨਹੀਂ ਅੱਗੇ ਹੱਲੇ ਗਾਂਹ ਕਿੰਨਾ ਜਾਮ ਹੋਣਾ, ਜਿੱਥੇ ਤੱਕ ਯਾਨੀ ਕਿ ਆਪਾਂ ਨੂੰ ਕੈਮਰਾ ਦਿਖਾਉਂਦਾ ਹੈ। ਦੇਖੋ ਕਿੱਦਾਂ ਗੱਡੀਆਂ ਗੱਡੀਆਂ ਵਿੱਚ ਹੀ ਮੋਟਰਸਾਈਕਲ, ਸਕੂਟਰ, ਸਭ ਕੁਝ। ਤਾਂ ਪਤਾ ਨਹੀਂ ਕੀ ਚੱਕਰ, ਮੂਹਰੇ ਕੋਈ ਚੱਕਰ ਚੁੱਕਰ ਪਿਆ ਲੱਗਦਾ ਕੋਈ, ਤਾਂ ਇੰਨਾ ਜਾਮ। ਘੰਟਾ ਹੋ ਗਿਆ ਸਾਨੂੰ ਫਿਲੌਰ ਵਿੱਚ ਜਿੱਦਾਂ ਫਸਿਆ ਨੂੰ। ਦੇਖ ਲਓ, ਅਸੀਂ ਜਾਣਾ ਸੀਗਾ ਐਸ ਟੀ ਐਸ ਨਗਰ, ਜਿੱਦਾਂ ਸ਼ਹੀਦ ਭਗਤ ਸਿੰਘ ਨਗਰ। ਲੋ ਜੀ, ਹਲੇ ਤੱਕ ਫਸੇ ਆ ਟ੍ਰੈਫਿਕ ਦੇ ਵਿੱਚ। ਟ੍ਰੈਫਿਕ ਹਲੇ ਠੱਲਣ ਦਾ ਨਾਂ ਨਹੀਂ ਲੈਂਦੀ ਹੈਗੀ। ਤਾਂ ਦੇਖੋ ਤੁਸੀਂ ਟ੍ਰੈਫਿਕ, ਸਾਨੂੰ ਲਗਭਗ ਡੇਢ ਘੰਟਾ ਹੋ ਗਿਆ ਇੱਥੇ ਫਸੇ ਨੂੰ ਫਿਲੌਰ ਦੇ ਵਿੱਚ। ਜੇ ਤੁਸੀਂ ਵੀ ਫਿਲੌਰ ਆਉਣਾ ਹੈ ਤਾਂ ਟ੍ਰੈਫਿਕ ਤੋਂ ਬਾਹਰ ਬਾਹਰ ਦੀ ਕਿਸੇ ਹੋਰ ਪਾਸੇ ਦੀ ਨਿਕਲ ਜਾਇਓ, ਟ੍ਰੈਫਿਕ ਦੇ ਵਿੱਚ ਨਾ ਫਸਿਓ ਤਾਂ ਵਧੀਆ ਗੱਲ ਆ।
ਇਹਨੂੰ ਮੋੜ ਤਾਂ ਉਦੋਂ ਪੈ ਜਾਣਾ ਲੱਗਦਾ।
ਲਓ ਜੀ, ਹੁਣ ਹੋਇਆ ਥੋੜਾ ਜਾਮ ਕਲੀਅਰ, ਹੁਣ ਨਿਕਲਿਆ ਥੋੜਾ ਜਾਮ। ਐਵੇਂ ਕੋਈ ਚਵਲ ਜਿਹਾ ਹੀ ਹੁੰਦਾ ਜਿਹੜਾ ਮਾੜਾ ਮੋਟਾ ਐਵੇਂ ਲਿਆ ਕੇ ਵਿੱਚ ਗਲਤ ਮਲਤ ਗੱਡੀ ਫਸਾ ਦਿੰਦਾ, ਜਿਹਦੇ ਕਰਕੇ ਇੰਨਾ ਟ੍ਰੈਫਿਕ ਜਾਮ ਹੋ ਜਾਂਦਾ ਆ। ਹੁਣ ਹੋਇਆ ਕਲੀਅਰ, ਪੁਲਿਸ ਵਾਲੇ ਵੀ ਉੱਦਾਂ ਤਾਂ ਲੱਗੇ ਆ, ਖੜੇ ਆ ਇੱਥੇ ਜਾਮ ਕੱਢਣ ਨੂੰ। ਤਾਂ ਬਾਕੀ ਮੰਨਦਾ ਕੌਣ ਇੱਥੇ ਇੱਕ ਦੂਜੇ ਦੀ? ਉਹ ਕਹਿੰਦਾ ਮੈਂ ਮੂਹਰੇ ਨਿਕਲ ਜਾਵਾਂ, ਉਹ ਕਹਿੰਦਾ ਮੈਂ ਮੂਹਰੇ ਨਿਕਲ ਜਾਵਾਂ, ਸਾਰੇ ਇੱਕ ਦੂਜੇ ਤੋਂ ਉੱਪਰ ਥੱਲੇ ਦੀ ਆ ਬਸ।
ਤਾਂ ਹੁਣ ਬਾਰੀ ਸਰ ਲਾਈਨਾਂ ਚਲਾਉਂਦੇ ਆ, ਤਾਂ ਹੌਲੀ ਹੌਲੀ ਕਰਕੇ ਨਿਕਲ ਜਾਣਾ ਜਾਂ ਫੇਰ ਦੇਖਦੇ ਆ, ਫੇਰ ਤੁਰਦੇ ਆ। ਹੁਣ ਡੇਢ ਘੰਟੇ ਤੋਂ ਉੱਪਰ ਹੀ ਹੋ ਗਿਆ ਆਪਾਂ ਨੂੰ ਇੱਥੇ ਫਿਲੌਰ 'ਚ ਫਸਿਆ ਨੂੰ। ਲਓ ਜੀ, ਹੁਣ ਫਾਈਨਲੀ ਸਿੱਧੂ ਸਾਹਿਬ ਨੇ ਆਪਾਂ ਨੂੰ ਕੱਢ ਹੀ ਲਿਆ ਜਾਮ ਦੇ ਵਿੱਚੋਂ, ਜਿੱਦਾਂ ਵੀ ਮਰਜ਼ੀ ਕਰ ਕੁਰ ਕੇ। ਕਹਿੰਦਾ ਤੂੰ ਮੇਰੇ ਹੁੰਦੇ ਟੈਨਸ਼ਨ ਨਹੀਂ ਲੈਣੀ, ਕਹਿੰਦਾ ਬਸ ਮੈਂ ਚਲਾਉਣਾ ਗੱਡੀ ਤਾਂ ਜਿੱਦਾਂ ਮਰਜ਼ੀ ਅੜਾ ਅੜੂ ਕੇ ਜਿੱਦਾਂ ਮਰਜ਼ੀ ਕੱਢਾਂ ਤਾਂ ਕਹਿੰਦਾ ਕੱਢ ਹੀ ਲੈਣੀ ਆ ਆਪਾਂ ਜਾਮ ਦੇ ਵਿੱਚੋਂ। ਆ ਜਾਮ ਦੇਖੋ ਤੁਸੀਂ, ਦੇਖਦੇ ਹੀ ਜਾਂਦੇ ਆ। ਦੇਖੋ ਆ ਨਵੇਂ ਸ਼ਹਿਰ ਵਾਲੇ ਰੋਡ ਤੇ ਵੀ ਕਿੱਦਾਂ ਜਾਮ ਲੱਗਾ ਹੈ। ਤਾਂ ਆਪਣੀ ਨਿਕਲ ਗਈ ਹੁਣ ਫਾਈਨਲੀ ਜਾਮ ਦੇ ਵਿੱਚੋਂ ਗੱਡੀ। ਆ ਲੈ ਇਦਾਂ ਦੀਆਂ ਚਵਲਾਂ ਆ ਕੇ ਕੰਮ ਖਰਾਬ ਕਰ ਦਿੰਦੀਆਂ ਵਿੱਚ। ਚੱਲ ਇੱਧਰ ਦੀ ਕੱਢਦਾ ਐਂ ਕਰਕੇ। ਲਓ ਜੀ, ਦੇਖੋ ਜਾਮ,
ਹਾਂ, ਭੁੱਖ ਲੱਗ ਗਈ ਆ, ਖਾ ਲਈਏ ਕੋ ਮੈਂ ਕਹਿੰਦਾ।
ਦੇਖੋ ਕਿੱਡੀਆਂ ਲਾਈਨਾਂ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ। ਦੇਖੋ, ਜਨਤਾ ਨੂੰ ਸਬਰ ਨਹੀਂ ਹੈਗਾ। ਸਾਰੇ ਇਦਾਂ ਨਹੀਂ ਕਹਿੰਦੇ ਹੈਗੇ ਵੀ ਚਲੋ ਬਾਰੀ ਸਰ ਲਾਈਨਾਂ ਚੱਲੀ ਜਾਣ ਤਾਂ ਜਾਮ ਨਿਕਲ ਹੀ ਜਾਵੇ ਨਾ, ਇੱਕ ਦੂਜੇ ਤੋਂ ਉੱਪਰ ਥੱਲੇ ਹੋਈ ਜਾਂਦੇ ਆ। ਕੋਈ ਇੱਧਰ ਦੀ ਫਸਾਈ ਜਾਂਦਾ ਗੱਡੀ, ਕੋਈ ਉੱਧਰ ਦੀ ਫਸਾਈ ਜਾਂਦਾ। ਕਹਿੰਦਾ ਮੈਂ ਹੀ ਚੱਲ ਜਾਵਾਂ ਪਹਿਲਾਂ, ਬਾਕੀ ਫਸੇ ਹੀ ਰਹਿਣ ਬਸ। ਲਓ ਜੀ, ਹੁਣ ਨਗਰ ਤੋਂ ਪੈ ਗਏ ਆ ਆਪਾਂ ਅੱਪਰੇ ਵਾਲੇ ਰੋਡ ਤੇ। ਤਾਂ ਹੁਣ ਜਾਂਦੀ ਆਪਣੀ ਗੱਡੀ ਟਾਪੋ ਟਾਪ। ਟਰੈਫਿਕ ਮਸੀਂ ਕਲੀਅਰ ਹੋਈ ਆ, ਬਹੁਤ ਜ਼ਿਆਦਾ ਟਰੈਫਿਕ ਸੀਗੀ। ਤਾਂ ਜਿਹੜੇ ਵਿਚਾਰੇ ਹਲੇ ਉੱਧਰ ਨੂੰ ਜਾਣ ਜੂਣ ਵਾਲੇ ਹਲੇ ਬਹੁਤ ਟਰੈਫਿਕ ਵਿੱਚ ਫਸੇ ਹੋਣੇ ਆ। ਜਦ ਤੱਕ ਆਪਾਂ ਮੁੜ ਕੇ ਆਉਣਾ, ਜਦ ਤੱਕ ਵਧੀਆ ਹੋਈ ਕਲੀਅਰ ਹੋ ਗਈ ਹੋਵੇ ਟਰੈਫਿਕ ਤਾਂ ਵਧੀਆ ਹੀ ਆ, ਨਹੀਂ ਤਾਂ ਮੁੜ ਕੇ ਆਉਂਦੇ ਹੋਏ ਫੇਰ ਫਸਣਾ ਪੈਣਾ ਟਰੈਫਿਕ ਦੇ ਵਿੱਚ। ਤਾਂ ਬਾਕੀ ਤੁਹਾਨੂੰ ਆਪਾਂ ਜਾਂਦੇ ਜਾਂਦੇ ਵੀਡੀਓ ਪਾਈ ਜਾਂਦੇ ਆ। ਤਾਂ ਠੀਕ ਠਾਕ ਹੈ ਜੀ ਮਿੱਤਰੋ, ਚੰਗਾ ਬਈ। ਲਓ ਜੀ, ਅਸੀਂ ਗੁਣਾਚੌਰ ਪਹੁੰਚ ਗਏ ਆ। ਉਹ ਬੰਦਾ ਆਪਾਂ ਨੂੰ ਜਿਹੜਾ ਜਿਹਨੂੰ ਅਸੀਂ ਮਿਲਣ ਆਉਣਾ ਸੀਗਾ, ਉਹ ਲੈਣ ਆਇਆ ਸਾਨੂੰ ਗੱਡੀ ਦੇ ਵਿੱਚ, ਉਹ ਉਹਦੇ ਮੂਹਰੇ ਗੁਣਾਚੌਰ ਤੋਂ। ਤਾਂ ਹੁਣ ਅਸੀਂ ਜਾਂਦੇ ਆ ਤੇ ਮਗਰ ਮਗਰ। ਕਹਿੰਦਾ ਮੈਂ ਤੁਹਾਨੂੰ ਲੈ ਕੇ ਜਾਊਂਗਾ ਗੁਣਾਚੌਰ ਤੋਂ ਆ ਕੇ। ਤਾਂ ਅਸੀਂ ਕਿਹਾ ਚੱਲ ਭਰਾ ਜੀ। ਕਹਿੰਦਾ ਤੁਸੀਂ ਖੱਜਲ ਹੋਏ ਫਿਰਨਾ ਨਹੀਂ ਤਾਂ ਰਾਹ ਵਿੱਚ। ਮੈਂ ਕਿਹਾ ਚੱਲ ਲੈ ਜੀ ਆ ਕੇ ਫੇਰ। ਤਾਂ ਹੁਣ ਜਾਂਦੇ ਆ, ਚੱਲ ਆਪਾਂ ਉਹਦੇ ਪਿੱਛੇ ਪਿੱਛੇ, ਬਾਕੀ ਜਾ ਕੇ ਫੇਰ ਦਿਖਾਉਂਦੇ ਆ ਤੁਹਾਨੂੰ ਆਪਾਂ ਵੀਰ ਦੀ ਸ਼ਕਲ ਮਾੜੀ ਜੀ ਵੀ ਕਿਹੜਾ ਹੈ। ਫਾਈਨਲੀ ਪਹੁੰਚ ਗਏ ਆ ਅਸੀਂ ਆਪਣੀ ਮੰਜ਼ਿਲ ਤੇ। ਤਾਂ ਉਹ ਸਰਦਾਰ ਸਾਹਿਬ ਹੁਣੀ ਟੱਕਰ ਗਏ ਆਪਾਂ ਨੂੰ, ਜਿਨ੍ਹਾਂ ਦੇ ਆਪਾਂ ਆਉਣਾ ਸੀਗਾ ਮਿਲਣ ਜਿਨ੍ਹਾਂ ਨੂੰ। ਆ ਕਰੋ ਦਰਸ਼ਨ ਮਾੜਾ, ਪਾਓ ਚਾਨਣਾ।
ਹੈਲੋ।
ਬਹੁਤ।